ਪਾਤੜਾਂ ਉਪਮੰਡਲ ਦੇ ਕਸਬਾ ਘੱਗਾ ਦੀ ਦਾਣਾ ਮੰਡੀ ਦੇ ਵਪਾਰੀ ਵੱਲੋਂ ਜਿਹੜੀ ਗੋਦਾਮ 'ਚ 400 ਬੋਰੀਆਂ ਟਰੱਕ ਰਾਹੀਂ ਪਨਸਪ ਦੇ ਗੋਦਾਮ 'ਚ ਭੇਜੀ ਗਈ ਸੀ, ਜਿੱਥੇ ਪਨਸਪ ਦੇ ਇੰਸਪੈਕਟਰ ਵੱਲੋਂ ਉੱਥੇ ਗੋਦਾਮ ਦੇ ਵਿੱਚ ਜਾਂਚ ਕੀਤੀ ਜਾਣ ਦੇ ਮੌਕੇ ਤੇ ਵਪਾਰੀ ਨੂੰ ਬੁਲਾਇਆ ਗਿਆ, ਜਤਿੰਦਰਪਾਲ ਸਿੰਘ ਬਿੱਟੂ ਮੈਣੀ ਨੂੰ। ਉੱਥੇ ਜਾਂਚ ਦੇ ਵਿੱਚ 5-6 ਬੋਰੀਆਂ ਦੇ ਵਿੱਚ ਪੱਥਰ ਨਿਕਲੇ ਹੈ, ਜਿਸ ਦਾ ਵਜ਼ਨ ਕਰੀਬ 8 ਕਿਲੋ ਦੱਸਿਆ ਗਿਆ ਹੈ ਔਰ ਇਸ ਤੇ ਰਿਪੋਰਟ ਬਣਾ ਕੇ ਉਸ ਵੱਲੋਂ ਭੇਜੀ ਗਈ, ਜਿਸ ਤੇ SDM Patran ਵੱਲੋਂ ਜਿਹੜਾ ਕਥਿਤ ਵਪਾਰੀ ਹੈ ਉਸ ਦਾ ਲਾਇਸੈਂਸ ਆੜਤ ਦਾ ਰੱਦ ਕੀਤਾ ਗਿਆ ਹੈ। ਜਦ ਪੁੱਛਿਆ ਗਿਆ ਜਤਿੰਦਰਪਾਲ ਸਿੰਘ ਬਿੱਟੂ ਮੈਣੀ ਵਪਾਰੀ ਤੋਂ, ਤਾਂ ਉਸਨੇ ਕਿਹਾ ਕਿ ਕਿਸੇ ਕੀ ਸ਼ਰਾਰਤ ਹੈ, ਮੇਰੇ ਵੱਲੋਂ ਕੁਝ ਹੁੰਦਾ ਤਾਂ ਹੋਰ ਜ਼ਿਆਦਾ ਬੋਰੀਆਂ 'ਚ, ਹੁਣ 6 ਬੋਰੀਆਂ 'ਚ ਪੱਥਰ ਨਿਕਲੇ, ਉਸ 'ਤੇ ਖਾਸ ਨਿਸ਼ਾਨੀਆਂ ਲਾਈਆਂ ਗਈਆਂ। ਇਹ ਹੁਣ ਸਾਰਾ ਜਾਂਚ ਦਾ ਵਿਸ਼ਾ ਹੈ, ਪ੍ਰਸ਼ਾਸਨ ਕੇ ਅਧਿਕਾਰੀਆਂ ਨੇ ਜਾਂਚ ਕਰਨੀ ਹੈ, ਸਹੀ ਕੌਣ ਹੈ, ਗਲਤ ਕੌਣ ਹੈ। ਜਗਜੀਤ ਸਿੰਘ ਜੀ।
ਹਾਂਜੀ।
ਪੁਰਸ਼ੋਤਮ ਕੌਸ਼ਿਕ ਬੋਲ ਰਹੇ ਸਰ, Samana ਦਾ ਰਿਪੋਰਟਰ।
ਹਾਂਜੀ ਹਾਂਜੀ।
ਸਰ, ਘੱਗੇ ਵਾਲੇ ਮੈਂ ਕੀ ਕੁਛ ਨਿਕਲਿਆ ਸੀ, ਪਲੀਜ਼ ਦੱਸੋਗੇ ਬਰੀਫ ਦੇ ਵਿੱਚ?
ਘੱਗੇ ਵਾਲੇ 'ਚ ਮਤਲਬ?
ਜਿਹੜਾ ਮੈਣੀ ਦੀ ਟ੍ਰੇਡਿੰਗ ਕੰਪਨੀ ਹੈ, ਕਿੰਨੇ ਬੋਰੀਆਂ ਸੀ ਤੇ ਕਿੰਨੇ ਬੋਰੀਆਂ 'ਚ ਪੱਥਰ ਨਿਕਲੇ ਸਰ?
ਹਾਂਜੀ ਹਾਂਜੀ। ਉਹ 7 ਕੁ ਬੋਰੀਆਂ ਸੀ ਜੀ ਉਹ 'ਚੋਂ।
ਅੱਛਾ, ਫਿਰ ਉਸ ਦੀ ਰਿਪੋਰਟ ਤੁਸੀਂ ਸੀਨੀਅਰ ਨੂੰ ਕਿਸੇ ਨੂੰ?
ਹਾਂਜੀ। ਹਾਂਜੀ ਹਾਂਜੀ, ਨਾਲ ਦੀ ਨਾਲ ਕਰਤੀ ਸੀ।
ਅੱਛਾ, SDM ਸਾਹਿਬ ਨੂੰ ਦਿੱਤੀ?
ਹਾਂਜੀ ਹਾਂਜੀ, ਆਪਣੇ DMO ਸਾਹਿਬ ਮਾਰਕੀਟ ਕਮੇਟੀ ਨੂੰ ਦਿੱਤੀ ਸੀ।
ਜੀ।
ਅਤੇ ਉਹਨਾਂ ਦਾ ਲਾਇਸੈਂਸ ਤਾਂ ਕੈਂਸਲ ਹੋ ਗਿਆ ਸੀ ਅਗਲੇ ਦਿਨ।
ਜੀ। ਟੋਟਲ ਬੋਰੀਆਂ ਕਿੰਨੀ ਸੀ ਟਰੱਕ ਦੇ ਵਿੱਚ ਜਿਹੜੀ ਗਈਆਂ ਗੋਦਾਮ 'ਚ, ਆਪਣੇ ਗੋਦਾਮ 'ਚ?
400 ਵਾਲਾ ਟਰੱਕ ਸੀ ਜੀ, ਬੜਾ ਟਰਾਲਾ ਸੀ।
ਜੀ।
ਹਾਂਜੀ।
ਤੇ ਕੋਈ ਇਨਫੋਰਮੇਸ਼ਨ ਸੀ ਜਿਸ ਤਰ੍ਹਾਂ ਉਹ ਕਹਿੰਦਾ ਵੀ ਇਸੇ ਕੋਈ ਨਿਸ਼ਾਨ ਲਾ ਰੱਖੇ ਦੇ ਛਿੱਟੇ ਕੇ ਕੋਈ, ਮੰਨ ਲਓ ਇਸ ਤਰ੍ਹਾਂ ਉਹ ਕਹਿੰਦਾ ਹੈ।
ਇਹ ਤਾਂ ਨਹੀਂ ਮੈਨੂੰ ਪਤਾ ਜੀ।
ਅੱਛਾ।
ਹਾਂਜੀ। ਅਸੀਂ ਤਾਂ ਰੈਗੂਲਰ ਜੋ ਚੈਕਿੰਗ ਹੁੰਦੀ ਹੈ ਜੀ ਬੋਰੀਆਂ ਦੀ, ਵੀ ਕਣਕ ਸਹੀ ਆ ਰਹੀ ਹੈ, ਗਿੱਲੀ ਤਾਂ ਨਹੀਂ ਆ ਰਹੀ, ਉਹਦੇ ਦੌਰਾਨ ਇਹ ਪਤਾ ਲੱਗਿਆ ਜੀ।
ਨਹੀਂ, ਉਹਦਾ ਕਹਿਣਾ ਹੈ ਉਹ ਹਾਂ। ਹੂੰ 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 ਹੂੰ। ਇਹ ਫਿਰ ਹਰ ਕੱਟਾ ਚੈੱਕ ਕੇ ਕਰਦੇ ਹੋ ਕਿ ਮਤਲਬ ਇਹ ਇਸ ਤਰ੍ਹਾਂ ਕੋਈ ਸ਼ੱਕ ਹੋਣ ਤੇ ਹੀ ਹੁੰਦਾ ਹੈ?
ਇਹ ਤਾਂ ਸ਼ੱਕ ਨਹੀਂ, ਮਤਲਬ ਜਦੋਂ ਲੇਬਰ ਵਾਲੇ ਨੇ ਚੱਕਿਆ ਜੀ, ਉਦੋਂ ਹੀ ਉਹਦੇ ਮਤਲਬ ਲੱਗਿਆ, ਪੈਰ ਪੂਰ 'ਤੇ ਲੱਗਿਆ ਜੀ।
ਹੂੰ ਹੂੰ। ਜੀ।
ਜਦੋਂ ਉਹਨੇ ਸਿੱਟਿਆ, ਮਤਲਬ ਇੰਨੀ ਹੀ ਹੈਵੀ ਚੀਜ਼ ਤਾਂ ਉਦੋਂ ਹੀ ਡਿਟੈਕਟ ਹੋ ਜਾਂਦੀ ਹੈ ਨਾ ਜੀ।
ਹੂੰ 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 ਹੂੰ। ਜੀ ਜੀ।
ਇਹ ਸਾਰੀ ਸਾਜ਼ਿਸ਼ ਰਚੀ ਹੈ। ਜਿਵੇਂ ਹੁਣ ਮੇਰੀ ਦੁਕਾਨ ਤੋਂ ਉਦਣ 425 ਗੱਟੇ ਕਣਕ ਦੇ ਗਏ ਨੇ, 8 ਵਜੇ ਮੇਰੀ ਦੁਕਾਨ ਤੋਂ ਲੋਡ ਕਰਕੇ ਗਏ ਨੇ ਕੱਟੇ। ਮੈਨੂੰ 2 ਵਜੇ ਇੰਸਪੈਕਟਰ ਸਾਹਿਬ ਦਾ ਫੋਨ ਆਇਆ, ਕਹਿੰਦਾ ਵੀ ਤੇਰਾ ਇੱਥੇ ਕੱਟਾ ਪਾੜ ਗਿਆ, ਉਹ 'ਚੋਂ ਪੱਥਰ ਨਿਕਲਿਆ। ਮੈਂ ਸਰ ਜੀ ਇਹ ਤਾਂ ਹੋ ਨਹੀਂ ਸਕਦਾ। ਕਹਿੰਦਾ ਆਓ। ਮੈਂ ਪ੍ਰਧਾਨ ਜੀ ਨੂੰ ਨਾਲ ਲੈ ਕੇ, ਅਜੇ ਕੁਮਾਰ ਨਾਲ ਲੈ ਕੇ ਉੱਥੇ ਪਹੁੰਚਿਆ। ਮੈਂ ਵੀ ਸਾਰੇ ਕੱਟੇ ਖੋਲੋ। ਉਹਨਾਂ ਨੇ ਸਾਰੇ ਕੱਟੇ ਖਿਲਾਏ। ਜੋ ਸਾਰੇ ਕੱਟੇ ਖਿਲਾਏ, ਪੰਜ ਗੱਟਿਆਂ ਵਿੱਚੋਂ ਤਕਰੀਬਨ ਪੱਥਰ ਨਿਕਲੇ, ਪੰਜ ਛੇ ਪੱਥਰ, ਜਿਹਦਾ ਤਕਰੀਬਨ ਵਜਨ 8.25 ਕਿਲੋ ਵਜਨ ਬਣਦਾ, 8 ਕਿਲੋ 300 ਗ੍ਰਾਮ। ਪਰ ਇਹ ਸਾਜ਼ਿਸ਼, 198 ਰੁਪਏ ਦੀ ਕਣਕ ਬਣੀ 2200 ਹਿਸਾਬ ਨਾਲ, ਮੈਂ 198 ਦਾ ਕਪਲਾ ਕਰੂੰਗਾ। ਇਹ ਸਿਰਫ ਰਜੀ ਕਿਸੇ ਨੇ ਸਾਜ਼ਿਸ਼ ਨਾਲ ਮੈਨੂੰ ਫਸਾਇਆ ਹੈ। ਇਹਦਾ ਬਰੀਕੀ ਤੱਕ ਜਾ ਕੇ ਜਾਂਚ ਹੋਣੀ ਚਾਹੀਦੀ ਹੈ।
ਅਸੀਂ ਕੈਮਰੇ ਵੀ ਖੜ੍ਹਾ ਰਹੇ ਹਾਂ ਵੀ ਰੋਡ ਤੋਂ ਵੀ ਸਾਨੂੰ ਪਤਾ ਲੱਗੇ ਵੀ ਕਿਹਨੇ ਕਰੀ ਹੈ ਸ਼ਰਾਰਤ।
ਇਸ ਤਰ੍ਹਾਂ ਦੀ ਕੋਈ ਵੀ ਕਦੇ ਵੀ ਸਾਡੇ ਮਤਲਬ ਕੋਈ ਸ਼ਿਕਾਇਤ ਨਹੀਂ ਆਈ ਜਿਹਦੇ ਵਿੱਚ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਫਰਾਡ ਕੀਤਾ ਹੋਵੇ ਜਾਂ ਕੋਈ ਇੱਟਾਂ ਪੱਥਰ ਪਾਏ ਹੋਣ ਜਾਂ ਵੇਟ ਘੱਟ ਦੇਣ ਦੀ ਕਿਸੇ ਦੀ ਮਨਸਾ ਹੋਵੇ ਜਾਂ ਸਫਾਈ ਦੀ ਕੋਈ ਕਮੀ ਹੋਵੇ। ਹਰ ਇੱਕ ਪਾਸਿਓਂ ਹੀ ਮੰਡੀ ਇੱਕ ਨੰਬਰ ਤੇ ਹੈ, ਇੱਕ ਨੰਬਰ ਤੇ ਸਾਡੀ ਮੰਡੀ ਦਾ ਜਿਹੜਾ ਹੈਗਾ ਫੜ ਫੁੜ ਨੇ। ਸਾਡੇ ਕੋਈ ਮਿੱਟੀ ਘੱਟੇ ਦਾ ਕੰਮ ਨਹੀਂ। ਹਰ ਇੱਕ ਬੰਦਾ ਜਿਹੜਾ ਆਉਂਦਾ ਸਾਡੇ ਮਾਲ ਨੂੰ ਸਰਾਹੁੰਦਾ ਵੀ ਹਾਂ ਬਹੁਤ ਵਧੀਆ ਮਾਲ ਹੈ। ਪਰ ਗੱਲ ਇਹ ਆਉਂਦੀ ਹੈ ਨਾ ਇੱਥੋਂ ਫਰਾਡ ਦੀ, ਇੱਥੋਂ ਪਤਾ ਲੱਗਦਾ ਵੀ ਉਹ ਜਦੋਂ ਵੀਡੀਓ 'ਚ ਬੋਲ ਰਹੇ ਨੇ, ਉਹ ਕਹਿ ਰਹੇ ਨੇ ਉਹ ਇੱਕ ਗੱਟਾ ਪਿਆ, ਇੱਕ ਉਹ ਖੋਲੋ, ਇੱਕ ਉਹ ਉਂਗਲਾਂ ਕਰ ਕਰਕੇ ਕਹਿ ਰਹੇ ਨੇ। ਇਹਦਾ ਮਤਲਬ ਉਹਨਾਂ ਗੱਟਿਆਂ ਦੀ ਨਿਸ਼ਾਨੀ ਲਾਈ ਹੋਈ ਹੈ ਵੀ ਇਹਨਾਂ 'ਚ ਪੱਥਰ ਹੈ, ਇਹ ਖੋਲੋ। ਇਹ ਚੀਜ਼ ਸਾਫ਼ ਜ਼ਾਹਰ ਕਰਦੀ ਹੈ ਵੀ ਇਹ ਤਾਂ ਜਾਣ ਬੁੱਝ ਕੇ ਕਿਸੇ ਦਾ ਅਕਸ ਖਰਾਬ ਕਰਨ ਵਾਸਤੇ ਹੋਇਆ ਸਾਰਾ ਕੁਝ, ਨਹੀਂ ਅਦਰਵਾਈਜ਼ ਕੋਈ ਨਹੀਂ। ਇਹਦੇ ਨਾਲ ਕੱਲੀ ਮੈਣੀ ਦੀ ਬਦਨਾਮੀ ਨਹੀਂ, ਮੈਣੀ ਟਰੇਡਰ ਦੀ, ਸਾਡੀ ਵੀ ਸਾਰੀ ਮੰਡੀ ਦੀ ਨਾਲ ਬਦਨਾਮੀ ਹੈ ਇਸ ਚੀਜ਼ 'ਚ। ਅਸੀਂ ਵੀ ਸਾਰੇ ਮਹਿਸੂਸ ਕਰਦੇ ਹਾਂ ਵੀ ਇਹ ਵਧੀਆ ਨਹੀਂ ਹੋਇਆ, ਮਾੜਾ ਹੋਇਆ। ਸਾਡੀ ਮੰਡੀ ਨੂੰ ਇਸ ਚੀਜ਼ ਦਾ ਬਰੀਕੀ ਨਾਲ ਘੋਖ ਕਰਕੇ ਇਨਸਾਫ ਦਿਵਾਇਆ ਜਾਵੇ।
ਕੈਮਰਾਮੈਨ ਪ੍ਰਥਮ ਦੇ ਨਾਲ Purushottam Kaushik, Living India News, Samana.